ਜਿਹੜਾ ਬਿਆਸ ਦਰਿਆ ਬਾਈ, ਖਾਸ ਕਰਕੇ ਮਾਝੇ ਇਲਾਕੇ ਜ਼ਮੀਨ ਬਿਲਕੁਲ ਵਹਾ ਕੇ ਲੈ ਕੇ ਜਾ ਰਿਹਾ। ਤੁਸੀਂ ਦੇਖ ਲਓ ਵੀ ਆਹ ਉੱਪਰ ਝੋਨਾ ਲੱਗਿਆ, ਲਗਭਗ ਕੋਈ 15-20 ਦਿਨਾਂ ਨੂੰ ਆਉਣ ਵਾਲਾ ਸੀਗਾ, ਠੀਕ ਹੈ। ਜਿਵੇਂ ਆਪਾਂ ਦੇਖਿਆ ਉੱਤੇ ਫੁੱਟ ਫੁੱਟ ਮਿੱਟੀ ਜਾਂ 2-2, 2.5-2.5 ਫੁੱਟ ਜਿਹੜੀ ਹੁੰਦੀ ਆ ਉਪਜਾਊ ਹੁੰਦੀ ਆ, ਥੱਲੇ ਸਾਰਾ ਰੇਤਾ, ਜਿਵੇਂ ਮਾਲਵੇ ਦੀ ਧਰਤੀ 'ਚ ਵੀ ਆ। ਤੇ ਹੁਣ ਜਿਹੜੀਆਂ ਢਿੱਗਾਂ ਲਗਾਤਾਰ ਡਿੱਗ ਰਹੀਆਂ ਨੇ ਤੇ ਇਹ ਦਰਿਆ ਜਿਹੜਾ ਕਿਸੇ ਟਾਈਮ ਆਪਾਂ ਗੱਲ ਕਰੀਏ ਇੱਥੋਂ ਕਈ ਘੱਟੋ ਘੱਟ 5-7 ਕਿੱਲੇ ਦੂਰ ਵਗਦਾ ਸੀਗਾ ਤੇ ਸੈਂਕੜੇ ਕਿੱਲੇ ਜਿਹੜੀ ਆਪਾਂ ਦੇਖੋ ਢਿੱਗਾਂ ਦੇ ਰੂਪ ਦੇ ਵਿੱਚ ਜਿਹੜੀ ਕਿ ਇਹ ਫਸਲ ਇਹਨਾਂ ਦੀ ਤਬਾਹ ਹੋ ਚੁੱਕੀ ਆ। ਫਸਲ ਛੱਡੋ, ਸਾਰੀ ਸਾਰੀ ਜ਼ਮੀਨ ਜਿਹੜੀ ਇਸ ਵਕਤ ਰੁੜ ਗਈ ਹੈ। ਇਹ ਪਿੰਡ ਜਿਹੜਾ ਹੈਗਾ ਫਿਲਹਾਲ ਆਪਾਂ ਕਿਹੜਾ ਪਿੰਡ ਆ ਬਾਈ ਜੀ? ਕਿੜੀਆਂ। ਕਿੜੀਆਂ ਪਿੰਡ ਆ ਆਪਾਂ ਅੱਗੇ ਪੱਟੀ ਹਲਕੇ ਦਾ, ਜ਼ਿਲ੍ਹਾ ਤਰਨਤਾਰਨ ਸਾਹਿਬ ਆ, ਨੇੜੇ ਹਰੀਕੇ ਪੱਤਣ ਆ ਜੀ। ਤੇ ਲੋਕਾਂ ਨੇ ਜਿਹੜਾ ਇੱਥੋਂ ਆਪਦੇ ਵੱਢਣੇ ਵੀ ਸ਼ੁਰੂ ਕੀਤੇ ਆ ਖੇਤ, ਉੱਥੋਂ ਤੱਕ ਕਿ ਦਰਖਤ ਵੱਢ ਵੱਢ ਕੇ ਵੀ ਅੰਦਰ ਸਿੱਟੇ ਆ, ਪਰ ਨਹੀਂ ਰੁਕ ਰਿਹਾ। ਕੱਲ ਇੱਥੋਂ ਦੇ ਮੰਤਰੀ ਆਏ ਸੋ ਕਹਿੰਦੇ ਅਸੀਂ 5 ਦਿਨਾਂ ਬਾਅਦ ਤੁਹਾਡੀ ਹੈਲਪ ਕਰਾਂਗੇ। ਇਹ ਕਹਿੰਦੇ 5 ਦਿਨਾਂ ਬਾਅਦ ਸਾਡੇ ਕੋਈ ਜਵਾਕ ਲੱਭ ਗਏ ਤਾਂ ਭਾਈ ਕਰ ਦਿਓ, ਅਦਰਵਾਈਜ਼ ਤਾਂ ਸਰਕਾਰਾਂ ਹੱਥ ਖੜੇ ਕਰ ਚੁੱਕੀਆਂ।